ਹਾਂਜੀ ਦੋਸਤੋ, ਅਸੀਂ ਆ ਜਲੰਧਰ ਅੰਮ੍ਰਿਤਸਰ ਰੋਡ ਤੇ ਤੇ ਆ ਆਪਣਾ ਇੱਥੇ ਖੁੱਲਿਆ ਆਪਣਾ ਫਾਰਮ ਹਾਊਸ। ਬਫੇ ਆ ਇੱਕ ਸੌ ਅੱਸੀ ਰੁਪਏ ਦੇ ਵਿੱਚ, ਅਨਲਿਮਟਿਡ ਖਾਣਾ। ਆ GT road ਜਾ ਰਿਹਾ, ਸਾਹਮਣੇ ਇਹਦੇ ਹੈਗਾ ਜੀ ਸਬਵੇ ਤੇ ਐਚਪੀ ਦਾ ਪੈਟਰੋਲ ਪੰਪ ਤੇ ਨਾਲ ਹੀ ਬਿਜਲੀ ਘਰ ਏ, ਸਬ ਡਿਵੀਜ਼ਨ ਕਰਤਾਰਪੁਰ। ਦੋਸਤੋ, ਅੰਦਰ ਬੈਠਣ ਨੂੰ ਵੀ ਜਗ੍ਹਾ ਬਹੁਤ ਵਧੀਆ ਹੈ, ਤੁਸੀਂ ਆਪਣੇ ਗਰੁੱਪਾਂ ਦੇ ਵਿੱਚ ਵੀ ਆ ਸਕਦੇ ਹੋ। ਆਓ ਤੁਹਾਨੂੰ ਵਿਖਾਉਂਦੇ ਹਾਂ ਵੀ ਇੱਥੇ ਕਿਹੜੇ-ਕਿਹੜੇ ਖਾਣੇ ਜਿਹੜੇ ਆ ਉਹ ਮਿਲਦੇ ਆ। ਦੇਖੋ ਜੀ, ਇੱਥੇ ਕੰਮ ਸ਼ੁਰੂ ਹੁੰਦਾ ਨੂਡਲਸ ਤੋਂ, ਫਿਰ ਇੱਥੇ ਮਿਲਦੇ ਆ ਮਨਚੂਰੀਅਨ, ਮਿਕਸ ਰਾਈਸ। ਜਿਸ ਦਿਨ ਅਸੀਂ ਆਏ ਉੱਥੇ ਤੇ ਇਹੋ ਕੁਛ ਹੀ ਹੈ। ਇਹ ਪਾਸਤਾ ਹੈਗਾ ਜੀ, ਮਿਕਸ ਵੈਜ ਹੈ, ਸ਼ਾਹੀ ਪਨੀਰ ਹੈ, ਰਾਜਮਾ ਹੈ, ਦਹੀਂ ਭੱਲੇ ਆ। ਕਹਿਣ ਦਾ ਮਤਲਬ ਵੀ ਕੜ੍ਹੀ ਪਕੌੜਾ, ਦਾਲ, ਮਸ਼ਰੂਮ, ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਇੱਕ ਸੌ ਅੱਸੀ ਰੁਪਏ ਦੇ ਵਿੱਚ। ਤੇ ਸਭ ਤੋਂ ਲਾਸਟ ਦੇ ਵਿੱਚ ਤੁਹਾਨੂੰ ਮੈਂ ਵਿਖਾਉਣਾ ਵਾਂ ਕਿ ਜਿਹਦੇ ਨਾਲ ਤੁਸੀਂ ਇੱਕ ਸੌ ਅੱਸੀ ਰੁਪਏ ਇਕੱਲੇ ਆ ਪੀਜ਼ਾ ਖਾ ਕੇ ਹੀ ਪੂਰਾ ਕਰ ਸਕਦੇ ਹੋ, ਕਿਉਂਕਿ ਪੀਜ਼ਾ ਵੀ ਇੱਥੇ ਅਨਲਿਮਟਿਡ ਹੈ। ਤੇ ਮੇਰੀ ਬੇਨਤੀ, ਆਪਣੇ ਬੱਚਿਆਂ ਦੇ ਨਾਲ ਇੱਕ ਵਾਰ ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰੋ ਤੇ ਖਾਓ।